ਸੱਜਣੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਭ ਠੀਕ ਹੋਣੇ। ਸੱਜਣੋ, ਆਪਾਂ ਪਹੁੰਚ ਗਏ ਖੇਤ ਚੋਏ ਵਾਲੇ। ਪੌਦ ਦੀ ਲੱਗ ਰਿਹਾ ਤਿਆਰੀ ਕਰਨ, ਪੌਦ ਬੀਜਣੀ ਆ ਸਵੇਰੇ। ਹੁਣ ਆਪਾਂ ਸੁਹਾਗਾ ਮਾਰ ਕੇ ਵੱਟਾਂ ਕਿਆਰੀਆਂ ਕੂਰੀਆਂ ਪਾ ਕੇ ਤਿਆਰ ਕਰਾਂਗੇ। <laughs> ਕੀ ਹੋ ਗਿਆ? ਕੀ ਗੱਲ ਹੋ ਗਈ ਆ? ਆਪ ਚ ਇਹਨਾਂ ਦੋਆਂ ਦਾ ਰੌਲਾ ਪੈ ਰਿਹਾ। ਉਹ ਕਹ ਤੈਨੂੰ ਨੀ ਸੁਹਾਗਾ ਮਾਰਨਾ ਆਉਂਦਾ, ਉਹ ਕਹ ਤੈਨੂੰ ਨੀ ਸੁਹਾਗਾ ਮਾਰਨਾ ਆਉਂਦਾ। ਹੁਣ ਆਹ ਛੋਟਾ ਭਾਈ ਉੱਤਰ ਗਿਆ, ਕਹ ਮੈਂ ਛੱਡ ਤੈਂ ਮਾਰ। ਉਹ ਕਹ ਮੈਨੂੰ ਜ਼ਿਆਦਾ ਵਧੀਆ ਮਾਰਨਾ ਆਵੇ। ਹੁਣ ਉਹ ਚੜ੍ਹਿਆ, ਸੁਹਾਗਾ ਮਾਰੇਗਾ। ਐ ਕੀ ਠੀਕ ਹੈ, ਹੌਲਾ ਜਿਹਾ ਠੀਕ ਹੈ। ਅੜ ਰਿਹਾ ਕੁਛ। ਹੋਰ ਮਾਰ ਕੇ ਠੀਕ ਗੱਲ ਆ, ਮਾਰ ਸੁਹਾਗਾ ਦੋ। ਪਹਿਲਾਂ ਪਾ ਦਈਏ ਇਸ ਆਪਾਂ ਬਾਈ, ਜਿੰਕ ਪਾ ਦੀ ਤੇ ਡਾਇਆ ਨਹੀਂ ਪਾਇਆ, ਕੱਲੀ ਜਿੰਕ ਜਿੰਕ ਪਾਈ ਹੈ ਬਾਈ ਆਪਾਂ ਨੇ ਸੁਹਾਗੇ ਦਾ ਅੱਗੇ। ਤੇ ਕੁਛ ਯੂਰੀਆ ਪਾ ਦੀ ਆ। ਲਾ ਰਿਹਾ ਸੁਹਾਗਾ, ਸੁਹਾਗੇ ਦਾ ਬਾਅਦ ਹੁਣ ਕਿਆਰੀਆਂ ਕੂਰੀਆਂ ਪਾਵਾਂਗੇ, ਬਾਕੀ ਤੁਹਾਨੂੰ ਫੇਰ ਦਿਖਾਵਾਂਗੇ।